ਮੈਂ ਤੁਹਾਡਾ ਆਪਣਾ ਪਿਆਰਾ ਰਿਪੋਰਟਰ ਯਸ਼ਪਾਲ news ਇਕਾਨਵੇਂ ਪੰਜਾਬ ਤੋਂ। ਭਾਜਪਾ ਪੰਜਾਬ ਦੇ ਕਨਵੀਨਰ ਕੌਰ ਸਿੰਘ ਗਰੇਵਾਲ, ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਰਾਮਿੰਦਰ ਸਿੰਘ ਸੰਗੋਵਾਲ ਤੇ ਜਨਰਲ ਸਕੱਤਰ ਰਸ਼ਪਾਲ ਸਿੰਘ ਦੀ ਦੇਖਰੇਖ ਹੇਠ ਭਾਰਤ ਸਰਕਾਰ ਵੱਲੋਂ ਚਲਾਈ ਗਈ ਏਡੀਆਈਪੀ ਤੇ ਆਰਵੀਵਾਈ ਯੋਜਨਾ ਬਜ਼ੁਰਗ ਤੇ ਦਿਵਿਆਗ ਵਿਅਕਤੀਆਂ ਲਈ ਅਸੈਸਮੈਂਟ ਕੈਂਪ ਦੌਰਾਨ ਲਗਭਗ ਦੋ ਸੌ ਵਿਅਕਤੀਆਂ ਦੇ ਫਾਰਮ ਭਰੇ ਗਏ ਹਨ। ਅਸੈਸਮੈਂਟ ਕੈਂਪ ਦੌਰਾਨ ਰਾਮਿੰਦਰ ਸਿੰਘ ਸੰਗੋਵਾਲ ਤੇ ਰਸ਼ਪਾਲ ਸਿੰਘ ਨੇ ਦੱਸਿਆ ਕਿ ਬਜ਼ੁਰਗਾਂ ਸੱਠ ਸਾਲ ਤੋਂ ਉੱਪਰ ਲਈ ਵਹੀਲ ਚੇਅਰ, ਰਿਮੋਟ ਵਾਲੀ ਕੁਰਸੀ, ਕੰਨਾਂ ਦੀ ਮਸ਼ੀਨ, ਛੜੀ, ਸਰਵਾਈਕਲ ਕਾਲਰ, ਰੀੜ੍ਹ ਦੀ ਹੱਡੀ ਲਈ ਬੈਲਟ, ਗੋਡਿਆਂ ਦੇ ਕੰਬ, ਦਿਵਿਆਗ ਵਿਅਕਤੀਆਂ ਲਈ ਮੋਟਰ ਟਰਾਈਸਾਈਕਲ, ਅੱਸੀ ਤੋਂ ਇੱਕ ਸੌ ਫੀਸਦੀ ਅੰਗਹੀਣਤਾ ਸਰਟੀਫਿਕੇਟ, ਸਮਾਰਟਫੋਨ ਬਲਾਈਂਡ ਸਟੂਡੈਂਟ ਲਈ ਟਰਾਈਸਾਈਕਲ, ਵਹੀਲ ਚੇਅਰ, ਕੰਨਾਂ ਦੀ ਮਸ਼ੀਨ ਆਦਿ ਦੇ ਜੋ ਫਾਰਮ ਚੈੱਕ ਕਰਕੇ ਭਰੇ ਗਏ ਹਨ, ਉਨ੍ਹਾਂ ਵਿਅਕਤੀਆਂ ਨੂੰ ਜਲਦ ਹੀ ਸਾਮਾਨ ਦਿੱਤਾ ਜਾਵੇਗਾ।
ਹਾਂਜੀ ਸਰ, ਜੋ ਬੀਮਾ ਪਾਲਿਸੀ ਆ, ਜੋ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਦਸ ਲੱਖ ਦੀ ਤੇ ਪੀਐਮ ਵੱਲੋਂ ਪੰਜ ਲੱਖ ਦੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ। ਦੇਖੋ ਜੀ, ਇਹ ਤਾਂ ਬੜਾ ਨਾ ਹਾਸਾ ਆ ਰਿਹਾ ਮੈਨੂੰ ਪੰਜਾਬ ਸਰਕਾਰ ਦੀਆਂ ਗੱਲਾਂ ਸੁਣ ਕੇ ਕਿ ਥੋਤੋਂ ਜਿਹੜੇ ਪਹਿਲਾਂ ਜਿਹੜੇ ਚੱਲ ਰਹੇ ਨੇ ਆਯੁਸ਼ਮਾਨ ਕਾਰਡ, ਉਹ ਬੰਦ ਕਿਉਂ ਹੋਏ ਸੀ ਪਿੱਛੇ ਜੇ? ਜੋ ਉਸ ਕਾਰਡ ਦੇ ਵਿੱਚ ਪੰਜ ਲੱਖ ਦਾ ਬੀਮਾ ਜਿਹੜਾ ਦਿੱਤਾ ਜਾ ਰਹੀ ਹੈ, ਇੰਸ਼ੋਰੈਂਸ ਪਾਲਿਸੀ ਆ ਇੱਕ ਸਿਟੀਜ਼ਨ ਦੇ ਲਈ, ਇੰਡੀਆ ਦੇ ਲਈ, ਵੀ ਉਹ ਇਲਾਜ ਕਰਾ ਸਕਦਾ, ਉਹ 'ਚ ਕੁਝ ਹਿੱਸਾ ਸਟੇਟ ਗੌਰਮੈਂਟ ਪਾਉਂਦੀ ਆ, ਉਹ ਤਾਂ ਤੁਹਾਤੋਂ ਦਿੱਤੇ ਨਹੀਂ ਗਏ ਪਹਿਲਾਂ। ਜਿਹੜਾ ਤੁਸੀਂ ਸਰਕਾਰ ਚਲਾ ਰਹੇ ਹੋ, ਉਹ ਕਰਜ਼ਾ ਲੈ ਕੇ ਚਲਾ ਰਹੇ ਹੋ। ਹਰੇਕ ਜਿਹੜਾ ਬੱਚਾ ਜੰਮਦਾ ਦੋ ਲੱਖ ਰੁਪਈਆ ਉਹਦੇ ਸਿਰ ਕਰਜ਼ਾ ਜੰਮਦੇ ਦੇ ਆ। ਤੇ ਮੈਨੂੰ ਐਂ ਦੱਸੋ ਵੀ ਜਿਹੜਾ ਤੁਸੀਂ ਆਹ ਜੁਮਲਾ ਛੱਡਤਾ, ਜਿਵੇਂ ਔਰਤਾਂ ਦੇ ਹਜ਼ਾਰ ਰੁਪਈਏ ਵਾਲਾ ਛੱਡਿਆ ਸੀਗਾ ਵੀ ਇਹ ਦਸ ਲੱਖ ਰੁਪਈਏ ਦਾ ਜੀ ਅਸੀਂ ਤੁਹਾਨੂੰ ਇਲਾਜ ਕਰਾਵਾਂਗੇ ਤਿੰਨ ਕਰੋੜ ਪੰਜਾਬੀਆਂ ਨੂੰ। ਮੈਨੂੰ ਐਂ ਦੱਸੋ, ਤਿੰਨ ਕਰੋੜ ਪੰਜਾਬੀ, ਪਹਿਲੀ ਗੱਲ ਤਾਂ ਰੱਬ ਸੁੱਖ ਰੱਖੇ ਬਿਮਾਰੀ ਨਾ ਹੋਵੇ ਕੋਈ ਹੈ, ਤੇ ਤੁਸੀਂ ਕਿੱਥੋਂ ਪੈਸੇ ਕਿੱਥੋਂ ਦਓਗੇ? ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਜੁਮਲੇ ਛੱਡੀ ਜਾਂਦੇ ਹੋ, ਇਹ ਜਿਹੜਾ ਵੋਟਰ ਆ ਪੰਜਾਬ ਦਾ ਤੇ ਦਿੱਲੀ ਦੇ ਵੋਟਰ 'ਚ ਜ਼ਮੀਨ ਅਸਮਾਨ ਦਾ ਫਰਕ ਆ। ਪੰਜਾਬ ਦੇ ਵਿੱਚ ਗਰੀਬੀ ਦੀ ਪਰਿਭਾਸ਼ਾ ਹੋਰ ਆ। ਪੰਜਾਬ ਦੇ ਜਿਹੜੇ ਲੋਕ ਨੇ ਉਹ ਸਮਝਦੇ ਨੇ ਵੀ ਕੀ ਹੁੰਦਾ ਹੈ ਕੰਮ। ਅੱਜ ਕੰਮ ਇੱਥੇ ਦੇਖੋ ਆ ਕੇ, ਇਹ sahnewal ਹਲਕੇ ਦਾ ਜਿਹੜਾ ਕੈਂਪ ਲੱਗਿਆ ਹੋਇਆ ਹੈ, ਸੈਂਟਰ ਸਰਕਾਰ ਦੀਆਂ ਸਕੀਮਾਂ ਦਾ ਨਾਲ ਦੀ ਨਾਲ ਅਸੀਂ ਆਯੁਸ਼ਮਾਨ ਕਾਰਡ ਬਣਾ ਕੇ ਦੇ ਰਹੇ ਹਾਂ, ਨਾਲ ਦੀ ਨਾਲ ਰਜਿਸਟ੍ਰੇਸ਼ਨ ਹੋ ਰਹੀ ਹੈ, ਨਾਲ ਦੀ ਨਾਲ ਇਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਸਮਾਨ ਆ ਜਾਣਾ ਆ। ਇਹਨੂੰ ਕੰਮ ਕਹਿੰਦੇ ਆ। ਅਸੀਂ ਜੁਮਲੇ ਨਹੀਂ ਛੱਡਦੇ ਹੈਗੇ ਬੀਜੇਪੀ ਸਰਕਾਰ ਵਾਲੇ, ਕਿਉਂਕਿ ਬੀਜੇਪੀ ਗੌਰਮੈਂਟ ਨੂੰ ਪਤਾ ਆ ਕਿ ਇੱਕ ਜਿਹੜਾ ਲੋੜਵੰਦ ਆ ਜਾਂ ਇੱਕ ਜਿਵੇਂ ਹੁਣ ਬਲਾਈਂਡ ਸਟੂਡੈਂਟ ਆ, ਉਹਨੂੰ ਮੋਬਾਈਲ ਦਿੱਤਾ ਜਾ ਰਿਹਾ, ਉਹਦੇ ਲਈ ਪੜ੍ਹਾਈ ਦਾ ਕਿੰਨਾ ਸੌਖਾ ਹੋ ਜਾਊਗਾ। ਇੱਕ ਮੇਰਾ ਭਰਾ ਕੋਈ ਭੈਣ ਦਿਵਿਆਂਗ ਆ, ਉਹਨੂੰ ਪੰਜਾਹ ਹਜ਼ਾਰ ਰੁਪਏ ਦੀ ਟਰਾਈਸਾਈਕਲ ਆ ਜਿਹੜੀ ਬੈਟਰੀ ਵਾਲੀ ਅਸੀਂ ਫ੍ਰੀ ਦਿੰਦੇ ਆ।
ਉਹ ਆਪਦਾ ਰੁਜ਼ਗਾਰ ਚਲਾ ਸਕਦੇ ਆ, ਜੁਮਲੇ ਨਹੀਂ ਛੱਡਦੇ, ਅਸੀਂ ਨਾਲ ਦੀ ਨਾਲ ਕੰਮ ਕਰਦੇ ਆ। ਜਿਹੜੀ ਪੰਜਾਬ ਦੀ ਸਰਕਾਰ ਆ, ਇਹਨਾਂ ਨੇ ਇੱਕ ਚੁਟਕਲੇ ਹੀ ਸੁਣਾ ਬਣਾ ਲਿਆ ਵੀ ਕੋਈ ਨਾ ਕੋਈ ਮਹੀਨੇ ਦੋ ਮਹੀਨੇ ਬਾਅਦ ਇਹੋ ਜਿਹੀ ਸਕੀਮ ਛੱਡ ਦਿਓ ਜਿਹੜੀ ਕਿਤੇ ਇੰਪਲੀਮੈਂਟ ਕਰਨ ਦੀ ਲੋੜ ਨਹੀਂ, ਸਿਰਫ ਬੋਰਡਾਂ ਤੇ ਜਿਵੇਂ ਕਿ ਭਰਤੀ ਕੀਤੇ ਸੀ ਜੀ, ਪੰਜਾਹ ਹਜ਼ਾਰ ਬੱਚਾ ਭਰਤੀ ਕਰਤਾ ਸੀ, ਲੱਖ ਬੱਚਾ ਭਰਤੀ ਕਰਤਾ। ਉਹ ਮੈਨੂੰ ਇਹ ਨਹੀਂ ਸਮਝ ਆਉਂਦੀ ਭਰਤੀ ਕਦੋਂ ਕਰਦੇ ਤੁਸੀਂ? ਉਹ ਨੌਕਰੀਆਂ ਦੀਆਂ ਵੈਕੈਂਸੀਆਂ ਤਾਂ ਕੱਢੀਆਂ ਨਹੀਂ, ਕੋਈ ਇੰਟਰਵਿਊ ਨਹੀਂ ਉਹਨਾਂ ਨੇ ਰੱਖੀ, ਕੋਈ ਟੈਸਟ ਨਹੀਂ ਰੱਖਿਆ, ਭਰਤੀ ਕਿਹੜੇ ਕਰਦੇ ਤੁਸੀਂ? ਇਸ ਕਰਕੇ ਇਹ ਦਸ ਲੱਖ ਵਾਲਾ ਵੀ ਮੈਂ ਤੋਂ ਅੱਜ ਤੁਸੀਂ ਕੋਰੇ ਕਾਗਜ਼ ਤੇ ਲਿਖਾ ਲਓ, ਇਹ ਚੁਟਕਲਾ ਹੀ ਆ, ਚੁਟਕਲਾ ਹੀ ਆ, ਚੁਟਕਲਾ ਹੀ ਆ।
ਨਹੀਂ ਸਰ, ਜੋ ਦਸ ਲੱਖ ਵਾਲਾ ਉਹ ਪੂਰੀ ਫੈਮਿਲੀ ਦਾ ਜਾਂ ਇਕੱਲੇ ਬੰਦੇ ਦਾ?
ਹਜੇ ਤੱਕ ਤਾਂ ਜੀ ਇਹ ਇਹੀ ਕਹਿ ਰਹੇ ਵੀ ਤਿੰਨ ਕਰੋੜ ਪੰਜਾਬੀਆਂ ਦੇ ਵਿੱਚ ਜਿਹੜਾ ਮਰਜ਼ੀ ਹੋਵੇ, ਇਕੱਲਾ ਬੰਦਾ ਜਾਵੇ, ਦਸ ਲੱਖ ਰੁਪਏ ਦਾ ਇਲਾਜ ਕਰਾ ਕੇ ਹਸਪਤਾਲ ਜਾ ਕੇ। ਆਹ ਕਿਹੜਾ ਸਟਾਈਲ ਦੇ ਮੁੱਖ ਮੰਤਰੀ ਦਾ ਸਟਾਈਲ ਆ ਵੀ ਇਲਾਜ ਕਰਾ ਕੇ ਲੈ ਦੱਸ। ਇਹ ਮੈਨੂੰ ਇਹ ਭਾਸ਼ਾ ਸਮਝ ਨਹੀਂ ਆਉਂਦੀ ਹੈਗੀ ਵੀ ਤੁਹਾਡਾ ਇੱਕ ਪੰਜਾਬ ਦਾ ਮੁੱਖ ਮੰਤਰੀ ਰਾਜਾ, ਇਹਨਾਂ ਨੇ ਡੈਫੀਨੇਸ਼ਨ ਹੀ ਖਤਮ ਚੇਂਜ ਕਰਤੇ ਵੀ ਇੱਕ। ਚਲੋ ਮੈਂ ਕਮੇਡੀ ਸ਼ਰਮਾ ਦਾ ਸ਼ੋਅ ਜਿਹਾ ਦੇਖਦਾ ਹੁੰਦਾ ਸੀ, ਇੱਕ ਆਉਂਦਾ ਹੁੰਦਾ, ਕੋਈ ਪਤਾ ਨਹੀਂ ਹੈਗਾ ਕਮੇਡੀ ਵਾਲਾ, ਤੇ ਹੁਣ ਜਦੋਂ ਹੱਸਣ ਨੂੰ ਜੀ ਕਰਦਾ ਆਪਾਂ ਤਾਂ ਖਬਰਾਂ ਲਾ ਲਈਦੀਆਂ ਨੇ ਵੀ ਪੰਜਾਬ ਸਰਕਾਰ ਦਾ ਚੈਨਲ ਲਾਓ ਜਿਹੜਾ ਖਬਰਾਂ, ਬਸ ਹੱਸ ਲਈਦਾ, ਬਸ ਹੱਸਣ ਨੂੰ ਵਧੀਆ ਲੱਗਦਾ, ਬਸ ਵੀ ਮਨ ਖੁਸ਼ ਹੋ ਜਾਂਦਾ। ਕੰਮ ਕੁੰਮ ਮਾਈਨਸ ਆ, ਜ਼ੀਰੋ ਚ ਵੀ ਨਹੀਂ ਹੈਗਾ। ਮੈਂ ਇਹ ਤਾਂ ਬੜਾ ਦੁਖੀ ਹਾਂ ਇਸ ਗੱਲ ਤੋਂ ਵੀ ਪਤਾ ਨਹੀਂ ਪੰਜਾਬੀਆਂ ਨੇ ਬਦਲਾਅ ਇਹੋ ਜਿਹਾ ਬਦਲਾਅ ਲਿਆ ਤਾਂ ਵੀ ਬੌਂਦਲਾ ਹੀ ਫਿਰਦਾ।
ਧੰਨਵਾਦ।
ਪਾਲ ਜੀ, ਅੱਜ ਦਾ ਜਿਹੜਾ ਉਪਰਾਲਾ ਕੀਤਾ ਗਿਆ, ਕਿੰਨਾ ਲਾਭ ਮਿਲ ਰਿਹਾ ਹੈ?
ਇਹ ਤੁਸੀਂ ਆਪ ਦੇਖ ਰਹੇ ਹੋ ਵੀ ਕਿੰਨਾ ਰਸ਼ ਹੈ ਉਰੇ, ਕਿੰਨੇ ਇਹ ਜ਼ਰੂਰਤਮੰਦ ਜਿਹੜੇ ਲੋਕ ਨੇ ਉਹਨਾਂ ਨੂੰ ਜਿਹੜਾ ਭਾਰਤ ਸਰਕਾਰ ਵੱਲੋਂ ਜੋ ਸਕੀਮ ਆਈ ਹੋਈ ਹੈ ਵੀ ਅੰਗਹੀਣਾਂ ਵਾਸਤੇ ਜਿਹੜਾ ਵੀ ਟਰਾਈਸਾਈਕਲ ਵਗੈਰਾ ਜਾਂ ਜੋ ਵੀ ਪ੍ਰੋਡਕਟ ਉਹਨਾਂ ਦੇ ਹੈਗੇ, ਜੋ ਉਹਨਾਂ ਨੂੰ ਜ਼ਰੂਰਤ ਹੈ, ਉਹ ਦਿੱਤੇ ਜਾ ਰਹੇ ਨੇ।
ਤੇ ਅੱਗੇ ਤੋਂ ਵੀ ਲਾਏ ਜਾਣਗੇ ਇਹ?
ਦੇਖੋ, ਇਹ ਲੋੜ ਦੇ ਮੁਤਾਬਕ ਹੈ। ਜੇ ਸਾਨੂੰ ਲੱਗੂਗਾ ਵੀ ਕੁਝ ਬੰਦੇ ਰਹਿ ਗਏ ਜਾਂ ਜਿੰਨੇ ਕੁ ਬੰਦੇ ਰਹਿ ਗਏ, ਅਗਰ ਸੌ ਘੱਟੋ ਘੱਟ ਸੌ ਬੰਦਾ ਰਹੂਗਾ ਤਾਂ ਸਾਡੀ ਨੌਲੇਜ ਆ ਜਾਊਗਾ, ਅਸੀਂ ਉਸ ਤਰ੍ਹਾਂ ਦਾ ਕੈਂਪ ਦੁਬਾਰਾ ਵੀ ਲਵਾ ਦਿਆਂਗੇ।
ਸਰਟੀਫਿਕੇਟ ਵੀ ਬਣਾਏ ਜਾਣਗੇ ਮੌ- ਮੌਕੇ ਤੇ?
ਨਹੀਂ, ਮੌਕੇ ਤੇ ਕੋਈ ਹਜੇ ਸਰਟੀਫਿਕੇਟ ਨਹੀਂ ਕੋਈ ਇੱਥੇ ਬਣ ਰਿਹਾ। ਨਹੀਂ, ਇਹ ਸਮਾਨ ਦੀ ਰਜਿਸਟ੍ਰੇਸ਼ਨ ਹੋਣੀ ਹੈ, ਆਪਣੇ ਕੋਲ ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਸਮਾਨ ਆ ਜਾਏਗਾ। ਫਿਰ ਅਸੀਂ ਕੈਂਪ ਲਾ ਕੇ ਉਹ ਸਾਰਾ ਸਮਾਨ ਜਿਹੜਾ ਜਿਹੜਾ ਬੰਦਿਆਂ ਨੇ ਫਾਰਮ ਭਰੇ ਆ ਸਾਡੇ ਕੋਲ ਔਰ ਜਿਹਨਾਂ ਦੀ ਲਿਸਟ 'ਤੇ ਨਾਮ ਹੋਇਆ, ਉਹਨੂੰ ਡਿਸਟ੍ਰੀਬਿਊਸ਼ਨ ਕਰਾਂਗੇ। ਹਾਂਜੀ, ਜਿਹੜੀ ਮਸ਼ੀਨ ਦਾ ਟੈਸਟ ਹੈ ਉਹ ਸਿਰਫ ਜਿਨ੍ਹਾਂ ਨੂੰ ਕੰਨਾਂ ਤੋਂ ਸੁਣਦੇ ਨਹੀਂ, ਉਹਨੂੰ ਕਿੰਨੇ ਪਰਸੈਂਟ ਉਹਨਾਂ ਦੀ ਸੁਣਨ ਦੀ ਸਮਰੱਥਾ ਹੈ, ਉਹ ਉਹ ਡਾਕਟਰ ਸਾਹਿਬ ਉਹ ਚੈੱਕ ਕਰਦੇ ਨੇ। ਉਹਨਾਂ ਨੂੰ ਉਹੋ ਹੀ ਉਹ ਮਸ਼ੀਨ ਆਏਗੀ, ਉਹਨਾਂ ਤੇ ਨਾਮ ਵਗੈਰਾ ਲਿਖਿਆ ਹੋਊ, ਇਸ ਬੰਦੇ ਉਹਨੂੰ ਹੀ ਦੇਣੀ ਹੈ।
ਤੇ ਆਯੁਸ਼ਮਾਨ ਕਾਰਡ ਵੀ ਬਣਾਏ ਜਾ ਰਹੇ ਆ ਤੇ?
ਆਯੁਸ਼ਮਾਨ ਕਾਰਡ ਹੈ, ਜਿਹੜੇ ਸੱਤਰ ਸਾਲ ਤੋਂ ਜ਼ਿਆਦਾ ਉਮਰ ਦੇ ਨੇ ਤੇ ਉਹਨਾਂ ਦਾ ਕੈਂਪ ਲੱਗਿਆ ਹੋਇਆ, ਮੇਰੇ ਨਾਲ ਭਾਈ ਸਾਹਿਬ ਬੈਠੇ ਨੇ, ਇਹ ਬਣਾ ਰਹੇ ਨੇ।
ਕਰਤਾ ਮੌਜੂਦ ਨੇ ਹਰੀ ਸਿੰਘ ਜੀ। ਹਾਂਜੀ ਸਰ, ਅੱਜ ਦਾ ਜਿਹੜਾ ਕੈਂਪ ਲਾਇਆ ਗਿਆ ਜੀ?
ਇਹ ਬਹੁਤ ਹੀ ਵਧੀਆ ਸਾਡੀ ਜਿਹੜੀ ਭਾਰਤ ਸਰਕਾਰ ਹੈ, ਸੈਂਟਰ ਗੌਰਮੈਂਟ, ਇਹਦੇ ਵਿੱਚ ਘਰ ਘਰ, ਪਿੰਡ ਪਿੰਡ ਜਾ ਕੇ ਜ਼ਰੂਰਤਮੰਦ ਲੋਕਾਂ ਨੂੰ ਇਸ ਗੱਲ ਦੀ ਸਹੂਲਤ ਦੇਣ ਲਈ ਕੈਂਪ ਲਗਾ ਰਹੀ ਹੈ ਬਾਹਰ ਅਲੱਗ-ਅਲੱਗ ਏਰੀਆ ਦੇ ਵਿੱਚ। ਅੱਜ ਸਾਡੇ ਲੁਧਿਆਣਾ ਰੂਰਲ ਦੇ ਜ਼ਿਲ੍ਹਾ ਦੇ ਵਿੱਚ sahnewal ਦੇ ਵਿੱਚ ਇਹ ਕੈਂਪ ਲੱਗਿਆ ਹੈਗਾ, ਜਿਹਦੇ ਵਿੱਚ ਵੱਖ-ਵੱਖ ਸ਼ਹਿਰ ਦੇ ਸਾਰੇ ਇਲਾਕਿਆਂ ਦੇ ਵਿੱਚੋਂ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆ ਕੇ ਇਸ ਗੱਲ ਦਾ ਲਾਭ ਲਿਆ ਹੈਗਾ।
ਜਿਸ ਤਰ੍ਹਾਂ ਪੰਜਾਬ ਸਰਕਾਰ ਕਹਿੰਦੀ ਆ ਪੰਜਾਬ ਸਰਕਾਰ ਆਪ ਦੇ ਦੁਆਰ, ਅੱਜ ਬੀਜੇਪੀ ਦੀ ਸਰਕਾਰ ਲੋਕਾਂ ਦੇ ਦੁਆਰ ਤੱਕ ਆਈ ਆ ਇੱਥੇ।
ਇਹ ਬਿਲਕੁਲ ਸਰ, ਬੀਜੇਪੀ ਤਾਂ ਬਹੁਤ ਦੇਰ ਤੋਂ ਇਹ ਕੰਮ ਕਰ ਰਹੀ ਹੈ ਤੇ ਅਸੀਂ ਪਿਛਲੇ ਮਹੀਨੇ ਪੂਰਾ ਲਗਾਤਾਰ ਗਿੱਲ ਹਲਕੇ ਦੇ ਵਿੱਚ ਕੈਂਪ ਲਗਾਏ ਨੇ ਤੇ ਹੁਣ ਇਹ sahnewal ਹਲਕੇ ਦੇ ਵਿੱਚ ਕੈਂਪ ਲੱਗਣੇ ਸ਼ੁਰੂ ਹੋ ਗਏ ਨੇ। ਅੱਜ ਇਹ ਪਹਿਲਾ ਕੈਂਪ ਸੀਗਾ, sahnewal ਸ਼ਹਿਰ ਦੇ ਵਿੱਚ ਲਗਾਇਆ ਹੈ ਤੇ ਇਸ ਤੋਂ ਬਾਅਦ ਹੁਣ ਅਗਲੇ ਜਿਹੜੇ ਕੈਂਪ ਹੈਗੇ ਆ, ਉਹ ਪਿੰਡਾਂ ਦੇ ਵਿੱਚ ਲੱਗਣੇ ਸ਼ੁਰੂ ਹੋਣਗੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਵਾਂਗੇ ਅਸੀਂ।
ਕੀ ਅਪੀਲ ਹੈ sahnewal ਵਾਸੀਆਂ ਨੂੰ?
ਸਾਡੀ ਤਾਂ ਇਹੀ ਅਪੀਲ ਹੈ ਕਿ ਜੋ ਇਹ ਸੈਂਟਰ ਗੌਰਮੈਂਟ ਜ਼ਰੂਰਤਮੰਦ ਲੋਕਾਂ ਨੂੰ ਸਹੂਲਤ ਦੇ ਰਹੀ ਹੈ, ਜਿਵੇਂ ਕਿ ਕਿਸੇ ਨੂੰ ਸੁਣਾਈ ਨਹੀਂ ਦਿੰਦਾ, ਉਹਨਾਂ ਨੂੰ ਕੰਨਾਂ ਦੀ ਮਸ਼ੀਨ ਦੀ ਲੋੜ ਹੈ, ਜਿਹੜਾ ਤੁਰ ਨਹੀਂ ਸਕਦਾ ਅਪੰਗ ਵਿਅਕਤੀ ਹੈ, ਉਹਨੂੰ ਟਰਾਈਸਾਈਕਲ ਦੀ ਲੋੜ ਹੈ, ਜਾਂ ਛੜੀ ਦੇ ਨਾਲ ਉਹਦਾ ਕੰਮ ਚੱਲਦਾ ਤਾਂ ਛੜੀ ਦੀ ਲੋੜ ਹੈ, ਸਰਵਾਈਕਲ ਦੀ ਦਿੱਕਤ ਹੈ ਤਾਂ ਉਹਨਾਂ ਨੂੰ ਕਾਲਰ ਮਿਲੇਗਾ ਅਤੇ ਪਿੱਠ ਦੇ ਵਿੱਚ ਦਿੱਕਤ ਹੈ ਉਹ ਬੈਲਟ ਮਿਲੇਗੀ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਕਿ ਸੈਂਟਰ ਗੌਰਮੈਂਟ ਦੇ ਰਹੀ ਹੈ। ਜਿੱਥੇ ਵੀ ਕਿਤੇ ਕੈਂਪ ਲੱਗਦਾ, ਜਿੱਥੇ ਮੇਰੇ ਮੇਰੀ ਕਿਤੇ ਆਵਾਜ਼ ਸੁਣਦੀ ਹੈ ਕੋਈ, ਤਾਂ ਉਹ ਇਸ ਗੱਲ ਦਾ ਲਾਭ ਲੈਣ ਲਈ ਉਸ ਕੈਂਪ ਦੇ ਵਿੱਚ ਉਪਸਥਿਤ ਹੋ ਕੇ ਇਸ ਗੱਲ ਦੇ ਵਿੱਚ ਆਪਣਾ ਲਾਭ ਲੈਣ।
ਗਵਰਨਮੈਂਟ ਆਫ ਇੰਡੀਆ ਵੱਲੋਂ ਮਿਨਿਸਟਰੀ ਆਫ ਸੋਸ਼ਲ ਜਸਟਿਸ ਤੇ ਇੰਪਾਵਰਮੈਂਟ ਦਾ ਜਿਹੜਾ ਸਕੀਮ ਹੈਗੀ ਆ, ਜਿਹਦੇ ਅਧੀਨ ਇਹ ਕੈਂਪ ਲੱਗ ਰਹੇ ਨੇ। ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਸੰਗੋਵਾਲ ਸਾਹਿਬ, ਸਾਡੇ ਜਨਰਲ ਸੈਕਟਰੀ ਰਿਸ਼ਪਾਲ ਜੀ, ਨਾਲ ਕੌਰ ਸਿੰਘ ਜੀ ਜਿਹੜੇ ਸਾਡੇ ਦਿਵਿਆਂਗ ਸੈੱਲ ਦੇ ਕਨਵੀਨਰ ਨੇ ਪੰਜਾਬ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੈਂਪ ਲਗਾਏ ਜਾ ਰਹੇ ਨੇ। ਹਲਕਾ sahnewal ਦੇ ਵਿੱਚ ਅੱਜ ਕੈਂਪ ਲੱਗਿਆ ਸੀਗਾ, ਜਿਹਦੇ ਵਿੱਚ ਜ਼ਰੂਰਤਮੰਦਾਂ ਨੂੰ, ਚਾਹੇ ਉਹ ਬਜ਼ੁਰਗ ਨੇ ਚਾਹੇ ਵਿਗਿਆਨ ਵਿਕਲਾਂਗ ਵਿਅਕਤੀ ਨੇ, ਉਹਨਾਂ ਦੇ ਲਈ wheel chairs, tricycles, motor tricycles, ਫੌੜੀਆਂ, ਜੋ ਉਹਨਾਂ ਨੂੰ ਲੋੜੀਂਦਾ ਸਮਾਨ ਚਾਹੀਦਾ ਉਹ ਮੁਹੱਈਆ ਕਰਵਾਇਆ ਜਾ ਰਿਹਾ ਸੀ। ਬਜ਼ੁਰਗਾਂ ਦੇ ਲਈ ਕੰਨਾਂ ਦੀ ਜਿਹੜੀਆਂ ਮਸ਼ੀਨਾਂ ਨੇ, ਜਿਨ੍ਹਾਂ ਨੂੰ ਉੱਚਾ ਸੁਣਦਾ, ਉਹ ਨਾਲ ਨੀ ਕੈਪਸ, ਬੈਕ ਬੈਲਟਸ ਤੇ ਹੋਰ ਵੀ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਲੋੜ ਹੈ ਸਾਡੇ ਬਜ਼ੁਰਗਾਂ ਦੇ ਲਈ, ਉਹ ਇਸ ਕੈਂਪ ਦੇ ਤਹਿਤ ਭਾਰਤ ਸਰਕਾਰ, ਮੋਦੀ ਸਰਕਾਰ ਪ੍ਰੋਵਾਈਡ ਕਰਵਾਉਂਦੀ ਹੈ। ਤੇ ਹਮੇਸ਼ਾ ਸਾਡੀ ਕੋਸ਼ਿਸ਼ ਰਹੀ ਹੈ ਕਿ ਜਿਹੜੇ ਸਾਡੇ ਲੋਕ ਨੇ, ਚਾਹੇ ਉਹ ਵਿਕਲਾਂਗ ਨੇ ਤੇ ਚਾਹੇ ਬਜ਼ੁਰਗ ਨੇ, ਉਹਨਾਂ ਦੀ ਸਹਾਇਤਾ ਜਿੰਨੀ ਵੱਧ ਤੋਂ ਵੱਧ ਕੀਤੀ ਜਾ ਸਕੇ ਉਹ ਜ਼ਰੂਰੀ ਹੈ। ਇਸੇ ਤਹਿਤ ਹੀ ਅਸੀਂ ਜਿਹੜਾ ਅੰਸ਼ੁਮਾਨ ਭਾਰਤ ਦੀ ਹੈਗੀ ਹੈ ਸਕੀਮ, ਉਹਦਾ ਪੰਜ ਲੱਖ ਦਾ ਜਿਹੜਾ ਇਲਾਜ ਹੈ ਉਹ ਸੱਤਰ ਸਾਲ ਤੋਂ ਵੱਧ ਜਿੰਨੇ ਵੀ ਸਾਡੇ ਬਜ਼ੁਰਗ ਨੇ ਉਹਨਾਂ ਦਾ ਫ੍ਰੀ ਕਰ ਦਿੱਤਾ ਗਿਆ, ਉਹ 'ਤੇ ਕੋਈ ਬਾਉਂਡੇਸ਼ਨ ਨਹੀਂ ਰੱਖੀ। ਸੋ ਇਸ ਕਰਕੇ ਅਸੀਂ ਇਹ ਕੈਂਪ ਲਾ ਰਹੇ ਹਾਂ ਕਿ ਭਾਜਪਾ ਦੇ ਸੇਵਾਦਾਰ ਤੁਹਾਡੇ ਦੁਆਰ ਆਏ ਨੇ, ਤੁਸੀਂ ਜਿਹੜੇ ਲੋਕ ਨੇ ਸਾਡੇ ਪੰਜਾਬੀ ਨੇ ਹਲਕਾ sahnewal ਦੇ ਖਾਸ ਕਰਕੇ, ਕਿ ਉਹ ਇਹ ਕੈਂਪਾਂ ਦਾ ਵੱਧ ਤੋਂ ਵੱਧ ਲਾਹਾ ਲੈਣ। ਅਲੱਗ-ਅਲੱਗ ਜਗ੍ਹਾ ਕੈਂਪ ਲੱਗਦੇ ਪਏ ਨੇ, ਆਉਣ ਵਾਲੇ ਦਿਨਾਂ 'ਚ ਵੀ ਇਹ ਵਧੇਰੇ ਕੈਂਪ ਲਾਏ ਜਾਣਗੇ।
ਪੰਜਾਬ ਸਰਕਾਰ ਕਹਿੰਦੀ ਦਸ ਲੱਖ ਦਾ ਜਿਹੜਾ ਮੁਫਤ ਬੀਮਾ ਕਰਾਂਗੇ, ਇਲਾਜ ਕਰਾਂਗੇ ਫ੍ਰੀ। ਕਿਵੇਂ ਦੇਖਦੇ ਹੋ? ਕੇਂਦਰ ਸਰਕਾਰ ਕਹਿੰਦੀ ਆਯੁਸ਼ਮਾਨ ਤੇ ਪੰਜ ਲੱਖ ਦਾ ਵੀ ਬੀਮਾ।
ਦੇਖੋ, ਪੰਜਾਬ ਸਰਕਾਰ ਦਸ ਲੱਖ ਲੈ ਕੇ ਜਦੋਂ ਵੀ ਉਹ ਵੇਖਾਂਗੇ, ਉਹਨਾਂ ਤੋਂ ਤਾਂ ਜਿਹੜਾ ਇਹਦੇ 'ਚ ਦਸ ਪੈਸੇ ਹਿੱਸਾ ਪਾਉਣਾ ਹੁੰਦਾ ਆਯੁਸ਼ਮਾਨ ਭਾਰਤ ਦੇ ਵਿੱਚ, ਉਹ ਨਹੀਂ ਪੈਂਦਾ ਸੀ। ਉਹ ਵੀ ਸੈਂਟਰ ਸਰਕਾਰ ਦੁਆਰਾ ਆਪ ਦਿੱਤਾ ਗਿਆ, ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਹਸਪਤਾਲ ਸੀਗੇ ਆਯੁਸ਼ਮਾਨ ਭਾਰਤ ਦੇ ਅਧੀਨ, ਉਹਨਾਂ ਨੇ ਪੰਜਾਬ ਸਰਕਾਰ ਦੇ ਪੈਸੇ ਨਾ ਭਰਨ ਕਰਕੇ ਉਹ ਕਾਰਡ ਬੰਦ ਕਰਤੇ ਸੀ, ਪਰ ਭਾਰਤ ਸਰਕਾਰ ਨੇ ਉਹ ਪੈਸੇ ਦਿੱਤੇ। ਹੁਣ ਸਾਰੀ ਜਗ੍ਹਾ ਉਹ ਕਾਰਡ ਚਾਲੂ ਨੇ। ਪੀਜੀਆਈ ਤੋਂ ਲੈ ਕੇ ਇੱਥੇ ਲੁਧਿਆਣੇ ਦੇ ਵਿੱਚ ਤੱਕ ਜਿੰਨੇ ਵੀ ਪੂਰੇ ਪੰਜਾਬ 'ਚ ਪੰਜ ਸੌ ਇਕਵੰਜਾ ਮੇਰੇ ਹਿਸਾਬ ਨਾਲ ਹਸਪੀਟਲ ਨੇ ਜਿੱਥੇ ਉਹ ਕਾਰਡ ਚੱਲਦੇ ਨੇ ਤੇ ਲੋਕੀ ਉਸ ਦਾ ਬੈਨੀਫਿਟ ਲੈਂਦੇ ਪਏ ਨੇ।
ਤੇ ਸਮਾਨ ਜਿਹੜਾ ਕਦੋਂ ਤੱਕ ਮੁਹੱਈਆ ਹੋ ਜਾਏਗਾ ਜਿਹੜੇ ਲੋਕ ਅੱਜ ਅਸੈਸਮੈਂਟ ਜਿਹੜੀ ਕੀਤੀ?
ਇਹਦੀ ਅਸੈਸਮੈਂਟ ਹੋ ਗਈ ਆ। ਅਸੈਸਮੈਂਟ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਬਣ ਕੇ ਜਾਣਗੀਆਂ ਤੇ ਜਲਦ ਉਹਨਾਂ ਨੂੰ ਡੇਟ ਦਿੱਤੀ ਜਾਊਗੀ, ਉਹਨਾਂ ਕੋਲ ਮੈਸੇਜ ਆਉਣਗੇ, ਮੈਸੇਜ ਆ ਕੇ ਉਹਨਾਂ ਨੂੰ ਪਤਾ ਲੱਗ ਜੂਗਾ। ਜਿੱਦਣ ਉਹ ਸਮਾਨ ਇੱਥੇ ਆ ਗਿਆ ਤਾਂ ਫਿਰ ਉਹਦੀ ਡਿਸਟ੍ਰੀਬਿਊਸ਼ਨ ਹੋਊਗੀ ਜਿਸ ਦਿਨ, ਉਸ ਦਿਨ ਫਿਰ ਤੁਹਾਨੂੰ ਅਸੀਂ ਖੇਚਲ ਦੇਵਾਂਗੇ ਤੇ ਦਿਖਾਵਾਂਗੇ ਜੋ ਭਾਰਤ ਸਰਕਾਰ ਦੀਆਂ ਪਾਲਿਸੀਆਂ ਗਰੀਬਾਂ ਦੇ ਲਈ, ਵਿਕਲਾਂਗਾਂ ਦੇ ਲਈ, ਬਜ਼ੁਰਗਾਂ ਦੇ ਲਈ ਹੈਗੀਆਂ ਨੇ, ਉਹ ਅਸੀਂ ਬਹੁਤ ਸਕਸੈਸਫੁਲੀ ਉਸ ਨੂੰ ਕਰਦੇ ਪਏ ਹਾਂ।
ਗ੍ਰਹਿ ਮੰਤਰੀ ਬਾਰੇ ਜਿਹੜਾ ਬਿਆਨ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਅਮਿਤ ਸ਼ਾਹ ਨੂੰ ਜੋ ਕਿਹਾ ਗਿਆ ਉਹਨਾਂ ਵੱਲੋਂ?
ਅਫਸੋਸ ਹੈ ਕਿ ਸੂਬੇ ਦਾ ਮੁੱਖ ਮੰਤਰੀ ਹੈ ਜਿਹੜਾ, ਉਹ ਬਹੁਤ ਹੀ, ਅਸੀਂ ਤਾਂ ਕੱਲ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਉੱਠ ਜਾਓ ਭਾਈ, ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਜਿਹੜੀਆਂ ਟਿੱਪਣੀਆਂ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਉੱਥੋਂ ਵੀ ਛੱਡ ਕੇ ਉਹ ਵੱਧ ਗਏ ਨੇ, ਉਹਨਾਂ ਮੁਲਕਾਂ ਦੇ ਪ੍ਰਤੀ ਕੀਤੀਆਂ ਨੇ ਜਿੱਥੇ ਪ੍ਰਧਾਨ ਮੰਤਰੀ ਗਏ ਹੋਏ ਸੀਗੇ। ਆਪਣਾ ਪੰਜਾਬ ਇੱਕ ਸਭਿਅਤ ਪੰਜਾਬ ਹੈ, ਆਪਣੀ ਬੋਲੀ ਸਭਿਅਤਾ ਤੇ ਉੱਥੇ ਵੀ ਪੰਜਾਬੀ ਰਹਿੰਦੇ ਹੋਣਗੇ, ਤੇ ਜੇ ਉੱਥੋਂ ਦੇ ਮੁਲਕਾਂ ਦੇ ਜਿਹੜੇ ਰਾਸ਼ਟਰੀ ਪ੍ਰਮੁੱਖ ਆ ਤੇ ਉੱਥੋਂ ਦੇ ਮੁਲਕਾਂ ਦਾ ਮਜ਼ਾਕ ਇਹ ਕਹਿ ਕੇ ਉਡਾਇਆ ਜਾਊਗਾ ਕਿ ਉੱਥੇ ਲੋਕ ਨਹੀਂ ਵਸਦੇ, ਬਹੁਤ ਘੱਟ ਲੋਕ ਵਸਦੇ ਨੇ, ਸੋ ਇਹ ਬੜਾ ਨਿੰਦਨੀय ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਸ ਚੀਜ਼ ਤੇ ਮਾਫੀ ਮੰਗੋ, ਕਿਉਂਕਿ ਉਹਨਾਂ ਦੀ ਇਸ ਹਰਕਤ ਕਰਕੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਮਾਫੀ ਮੰਗੀ ਆ, ਆਪ ਦਾ ਬਿਆਨ ਜਾਰੀ ਕਰਨਾ ਪੈ ਗਿਆ, ਕਿਉਂਕਿ ਉਹਨਾਂ ਦੇ ਸਾਰੇ ਰਾਜਦੂਤ ਇਸੇ ਮੁਲਕ 'ਚ ਰਹਿੰਦੇ ਨੇ ਤੇ ਉਹਨਾਂ ਨੇ ਜਦੋਂ ਇਹ ਦੇਖਿਆ ਕਿ ਸਾਡੇ ਰਾਜ ਦਾ, ਸਾਡੀ ਕੰਟਰੀ ਦਾ, ਵੱਡੀ ਹੋਵੇ ਛੋਟੀ ਹੋਵੇ, ਉਹ ਆਪਦੇ ਦੇਸ਼ ਦੇ ਝੰਡੇ ਨੂੰ ਸਲਾਮ ਕਰਦੇ, ਆਪਦੀ ਕੰਟਰੀ ਨੂੰ ਸਲਾਮ ਕਰਦੇ ਆ, ਉਹਨਾਂ ਨੇ ਇਤਰਾਜ਼ ਜਤਾਇਆ। ਫਿਰ ਸਾਨੂੰ ਮਜਬੂਰਨ ਹੋ ਕੇ ਇਸ ਜਿਹੜਾ ਉਹਨਾਂ ਦੀ ਬੇਹੁਦਾ ਟਿੱਪਣੀ ਆ ਉਸ ਤੋਂ ਕਿਨਾਰਾ ਕਰਨਾ ਪਿਆ। ਅਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ, ਕੱਲ੍ਹ ਅਸੀਂ ਉਹਨਾਂ ਦੇ ਪੁਤਲੇ ਫੂਕੇ ਆ, ਹੁਣ ਹੋਸ਼ 'ਚ ਆ ਜਾਓ, ਸੱਤਾ ਦੇ ਨਸ਼ੇ ਦੇ ਵਿੱਚ ਇੰਨੇ ਵੀ ਚੂਰ ਨਾ ਹੋ ਜਿਹਦੇ ਨਾਲ ਦੇਸ਼ ਦਾ ਅਪਮਾਨ ਹੋਵੇ।
ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀਆਂ ਵਿਰੋਧੀ ਪਾਰਟੀਆਂ ਕਾਂਗਰਸ, ਅਕਾਲੀ ਦਲ ਧਰਨਾ ਦੇਣ ਜਾ ਰਹੇ ਆ ਤੇ ਬੀਜੇਪੀ ਕੀ ਦੇਖਦੀ ਹੈ ਇਹਦੇ ਬਾਰੇ?
ਲੈਂਡ ਪੂਲਿੰਗ ਨੂੰ ਲੈ ਕੇ ਸਭ ਤੋਂ ਪਹਿਲਾਂ ਬੀਜੇਪੀ ਨੇ ਏਜੰਡਾ ਚੱਕਿਆ, ਗਵਰਨਰ ਸਾਹਿਬ ਕੋਲ ਗਏ। ਅਸੀਂ ਹਰੇਕ ਪਿੰਡ ਤੋਂ ਮਤੇ ਮੰਗਾ ਰਹੇ ਹਾਂ, ਜਿਹੜੇ ਲੋਕ ਇਸ ਦੇ ਖਿਲਾਫ ਹੋਣਗੇ ਅਸੀਂ ਕੋਰਟ ਜਾਵਾਂਗੇ, ਗਵਰਨਰ ਹਾਊਸ ਜਾਵਾਂਗੇ, ਭਾਰਤ ਸਰਕਾਰ ਕੋਲ ਜਾਵਾਂਗੇ, ਪਰ ਕਿਸਾਨਾਂ ਦੀ ਜ਼ਮੀਨ ਨਾਲ ਜਿਹੜਾ ਧੱਕਾ ਕਰਨ ਦੀ ਸਰਕਾਰ ਸੋਚ ਰਹੀ ਆ ਉਸ ਨੂੰ ਉਸ ਦੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ, ਚਾਹੇ ਉਹ ਗਿੱਲ ਹਲਕੇ ਦੀ ਜ਼ਮੀਨ ਹੈ, sahnewal ਦੇ ਹਲਕੇ ਦੇ ਪਿੰਡਾਂ ਨੂੰ ਵੀ ਕੋਈ ਨੋਟੀਫਾਈ ਕੀਤਾ ਜਾ ਰਿਹਾ ਵਾ। ਅਸੀਂ ਇੱਕ ਇੰਚ ਜ਼ਮੀਨ ਬਿਨਾਂ ਕਿਸਾਨ ਦੀ ਸਹਿਮਤੀ ਦੇ ਲੈਂਡ ਪੂਲਿੰਗ ਸਕੀਮ ਦੇ ਵਿੱਚ ਨਹੀਂ ਆਉਣ ਦੇਵਾਂਗੇ। ਇਹ ਲੈਂਡ ਪੂਲਿੰਗ ਸਕੀਮ ਸਿੱਧੀ ਲੁੱਟ ਹੈ ਕਿਸਾਨਾਂ ਦੀ। ਉਹਦੇ ਦੇ ਵਿੱਚ ਇੱਕ ਕਿਹਾ ਗਿਆ ਕਿ ਤੀਹ ਹਜ਼ਾਰ ਰੁਪਇਆ ਪਰ ਏਕੜ ਦੇ ਹਿਸਾਬ ਨਾਲ ਉਹਨੂੰ ਠੇਕੇ ਦੇ ਤੌਰ ਤੇ ਜਿਹੜਾ ਆਪਣਾ ਹੁੰਦਾ ਹੈ, ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਊਗਾ। ਕੀ ਤੀਹ ਹਜ਼ਾਰ ਦਾ ਗੁਜ਼ਾਰਾ ਹੋ ਜਾਊਗਾ ਇੱਕ ਜ਼ਮੀਨ ਧਾਰਕ ਦਾ, ਜਿਹਦੇ ਕੋਲ ਇੱਕ ਕਿੱਲਾ ਜ਼ਮੀਨ ਹੈ? ਮਤਲਬ ਕਿ ਦੋ ਹਜ਼ਾਰ ਰੁਪਇਆ, ਪੱਚੀ ਸੌ ਰੁਪਇਆ ਮਹੀਨੇ ਦਾ। ਤਾਂ ਸਾ ਇਹ ਸਿੱਧੀ ਸਿੱਧੀ ਇੱਕ ਲੁੱਟ ਹੈ। ਉਦੋਂ ਬਿਨਾਂ ਜ਼ਮੀਨ ਉਹ ਵੇਚ ਨਹੀਂ ਸਕਦਾ ਅਗਰ ਉਹਨੇ ਅਹ, ਜਿਹੜਾ ਲੈਂਡ ਪੂਲਿੰਗ ਦਾ ਐਗਰੀਮੈਂਟ ਸਰਕਾਰ ਨਾਲ ਕਰ ਲਿਆ। ਸੋ ਇਹ ਇੱਕ ਫਲੌਪ ਸਕੀਮ ਹੈ। ਜਿਹੜਾ ਚੰਡੀਗੜ੍ਹ ਹੈ, ਅਠਾਈ ਹਜ਼ਾਰ ਏਕੜ ਦੇ ਵਿੱਚ ਕੱਟਿਆ ਗਿਆ ਸੀ, ਅੱਜ ਵੀ ਚੰਡੀਗੜ੍ਹ ਖਾਲੀ ਹੈ। ਨਿਊ ਚੰਡੀਗੜ੍ਹ ਅਠੱਤੀ ਸੌ ਏਕੜ 'ਚ ਖ- ਕੱਟਿਆ ਗਿਆ ਸੀ, ਅੱਜ ਵੀ ਚਾਲੀ ਪਰਸੈਂਟ ਖਾਲੀ ਹੈ। ਲੁਧਿਆਣੇ ਦੇ ਵਿੱਚ ਹਜੇ ਜ਼ਮੀਨਾਂ ਖਾਲੀ ਪਈਆਂ ਨੇ। ਉਨ ਉਹਨਾਂ ਨੂੰ ਡਿਵੈਲਪ ਕਰਨ ਦੀ ਬਜਾਏ ਸਰਕਾਰ ਜਿਹੜਾ ਦਿੱਲੀ ਵਾਲਿਆਂ ਦਾ ਪੈਸਾ ਹੈ, ਉਸ ਨੂੰ ਇਸ ਲੈਂਡ ਪੂਲਿੰਗ ਦੇ ਜ਼ਰੀਏ ਇੱਥੇ ਅ, ਵਾੜਨਾ ਚਾਹੁੰਦੀ ਹੈ। ਉਹ ਕਾਲਾ ਧਨ ਇਹਨਾਂ ਜ਼ਮੀਨਾਂ 'ਚ ਇਨਵੈਸਟ ਕਰਨਾ ਚਾਹੁੰਦੀ ਹੈ। ਉਸ ਨੂੰ ਅ, ਚਿੱਟਾ ਕਰਨ ਦੇ ਲਈ ਇਹ ਯੋਜਨਾ ਲਿਆਂਦੀ ਗਈ ਹੈ। ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਕੀਮ ਸਿਰੇ ਨਾ ਚੜ੍ਹ ਪਾਵੇ। ਇਹ ਸਿੱਧੀ ਕਿਸਾਨਾਂ ਦੀ ਲੁੱਟ ਹੈ। ਇਸ ਲਈ ਸਾਨੂੰ ਜੋ ਸੰਘਰਸ਼ ਕਰਨਾ ਪਿਆ, ਉਹ ਬੀਜੇਪੀ ਪੰਜਾਬ ਕਰੇਗੀ।